ਮਲ ਜਨਮ ਜਨਮ ਦੀ ਕਟੀਐ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੂ। ਸਤਿਨਾਮ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਔਖੀ ਘੜੀ ਨਾ ਦੇਖਣ ਦੇਈ। ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੇ ਆਪਣੇ ਕੋ। ਸਾਸ ਸਾਸ ਪ੍ਰਤਪਾਲੇ। ਔਖੀ ਘੜੀ ਨਾ ਦੇਖਣ ਦੇਈ। ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੇ ਆਪਣੇ ਕੋ। ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਆਦਿ ਅੰਤ ਪ੍ਰਭ ਸਦਾ ਸਹਾਈ। ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭੈ ਸਾਹਿਬ ਕੇ। ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ। ਪ੍ਰਭ ਪੂਰਨ ਪੈਜ ਰਖਾਈ। ਮਨ ਬਿਲਾਸ ਭੈ ਸਾਹਿਬ ਕੇ। ਅਚਰਜ ਦੇਖ ਬਡਾਈ।
ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਸਵਾਰੀ, ਗੁਰੂ ਪਿਆਰੀ ਸਾਧ ਸੰਗਤ ਜੀ। ਗਰੀਬ ਨਿਵਾਜ, ਪਤਿਤ ਪਾਵਨ, ਭਗਤ ਵਛਲ, ਕਿਰਪਾ ਨਿਧਾਨ, ਖੰਡਾਂ ਬ੍ਰਹਮੰਡਾਂ ਦੇ ਮਾਲਕ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ, ਰਹਿਮਤ, ਮਿਹਰ ਸਦਕਾ ਅੰਮ੍ਰਿਤ ਵੇਲੇ ਦਾ ਸਮਾਂ ਪ੍ਰਾਪਤ ਹੋਇਆ। ਅੰਮ੍ਰਿਤ ਵੇਲੇ ਦੇ ਸਮੇਂ ਦੀ ਬਾਣੀ ਦੇ ਸਤਿਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਨਿਤ ਨੇਮ ਕਰਾਉਣਾ ਕੀਤੇ ਹਨ। ਸੋ ਆਓ ਸਾਧ ਸੰਗਤ ਜੀ, ਹੁਣ ਕੁਝ ਸਮਾਂ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਪਾਵਨ ਬਚਨਾਂ ਨੂੰ ਸੁਣਦਿਆਂ ਮੰਨਦਿਆਂ, ਕਬੀਰ ਸਾਹਿਬ ਜੀ ਦੇ ਪਾਵਨ ਬਚਨਾਂ ਨੂੰ ਸੁਣਦਿਆਂ, ਚੇਤੇ ਕਰਦਿਆਂ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ। ਭਗਤਣ ਸੇਤੀ ਗੋਸ਼ਟੀ ਜੋ ਕੀਨੋ ਸੋ ਲਾਭ ਦੇ ਮਹਾਵਾਕ ਅਨੁਸਾਰ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਪਾਵਨ ਬਚਨ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੇ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ, ਕਹਿ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ ਦੇ ਮਹਾਵਾਕ ਅਨੁਸਾਰ ਅੰਮ੍ਰਿਤ ਵੇਲੇ ਦਾ ਜੋ ਪਾਵਨ ਸ਼ਬਦ ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਉਸ ਦੀ ਵਿਚਾਰ ਸਾਂਝੀ ਕਰਕੇ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਦਰ ਤੇ ਹਾਜ਼ਰੀਆਂ ਲਾਉਣਾ ਕਰੀਏ। ਆਪਣੇ ਜੀਵਨ ਦੀਆਂ ਘੜੀਆਂ ਨੂੰ, ਆਪਣੇ ਜੀਵਨ ਦੇ ਸਮੇਂ ਨੂੰ ਸਫਲ ਕਰਨਾ ਕਰੀਏ। ਅੱਜ ਦਾ ਪਾਵਨ ਸ਼ਬਦ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ। ਤਤ ਵਿਚਾਰੀਏ ਮਥੁਰਾ ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਭੱਟ ਮਥੁਰਾ ਜੀ ਪਾਵਨ ਬਾਣੀ ਦੇ ਵਿੱਚ ਬਚਨ ਕਰਦੇ ਹਨ, ਜੋ ਵੀ ਮਨੁੱਖ, ਜੋ ਵੀ ਪ੍ਰਾਣਾਧਾਰੀ ਜੀਵ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਸ਼ਰਧਾ ਭਾਵਨਾ ਦੇ ਨਾਲ ਯਾਦ ਕਰੇਗਾ, ਚੇਤੇ ਕਰੇਗਾ, ਜਪੇਗਾ, ਮੁੜ ਕਰਕੇ ਉਹ ਕਠਿਨ ਜੂਨਾਂ ਦੇ ਵਿੱਚ, ਸੰਕਟ ਜੂਨਾਂ ਦੇ ਵਿੱਚ ਨਹੀਂ ਪਵੇਗਾ। ਸਤਿਗੁਰੂ ਜੀ ਆਪ ਕਿਰਪਾ ਕਰਕੇ ਰੱਖਿਆ ਕਰਨਗੇ। ਸੋ ਐਸੇ ਗਰੀਬ ਨਿਵਾਜ ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਰਚਨਹਾਰ, ਸ਼ਾਂਤੀ ਦੇ ਸਮੁੰਦਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਕਿਰਪਾ ਕਰਦੇ ਹਨ, ਬਖਸ਼ਿਸ਼ ਕਰਨ। ਸ਼ਬਦ ਦੀ ਵਿਚਾਰ ਤੋਂ ਪਹਿਲਾਂ ਸਾਹਿਬ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ, ਪ੍ਰੇਮ ਤੇ ਸਤਿਕਾਰ ਦੇ ਨਾਲ ਬੁਲਾਉਣਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਦੁਆਰਾ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 682 ਅੰਗ ਤੇ ਇਹ ਪਾਵਨ ਸ਼ਬਦ ਉਚਾਰਨਾ ਕਰਦੇ ਹਨ ਜੀ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਸਾਧ ਸੰਗਤ ਜੀ, ਸਤਿਗੁਰੂ ਗਰੀਬ ਨਿਵਾਜ ਜੀ, ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਕਿਰਪਾ ਕਰਦੇ ਨੇ, ਔਖੀ ਘੜੀ ਨਾ ਦੇਖਣ ਦੇਈ। ਔਖ ਦੀ ਜਿਹੜੀ ਘੜੀ ਆ ਨਾ, ਭਾਵ ਦੁੱਖ ਦੀ ਘੜੀ, ਔਖੀ ਘੜੀ, ਇੱਕ ਘੜੀ ਲੰਘਾਉਣੀ ਵੀ ਸਾਧ ਸੰਗਤ ਜੀ ਔਖੀ ਹੁੰਦੀ ਹੈ, ਬਹੁਤ ਔਖਾ ਹੈ। ਸੁੱਖ ਦੇ ਵਿੱਚ ਮਨੁੱਖ ਨੂੰ ਪਤਾ ਨਹੀਂ ਲੱਗਦਾ, ਪਰ ਜਦੋਂ ਕਹਿੰਦੇ ਕੋਈ ਦੁੱਖ ਦੀ ਘੜੀ ਆਉਂਦੀ ਹੈ ਨਾ, ਉਹ ਇੱਕ ਘੜੀ ਲੰਘਾਉਣੀ ਵੀ ਔਖੀ ਹੋ ਜਾਂਦੀ ਹੈ। ਸੁੱਖ ਦੇ ਵਿੱਚ ਸਾਰਾ ਜੀਵਨ ਆਪਾਂ ਦੇਖਦੇ ਹਾਂ ਲੰਘੀ ਜਾਂਦਾ, ਕੋਈ ਖਿਆਲ ਨਹੀਂ ਹੁੰਦਾ ਇਸ ਪਾਸੇ, ਸੁਤੇ ਸਹਿਤੀ ਬਤੀਤ ਹੁੰਦਾ ਜਾਂਦਾ ਹੈ। ਪਰ ਜਦੋਂ ਕਿਤੇ ਇੱਕ ਘੜੀ ਦੁੱਖ ਦੀ ਆਉਂਦੀ ਆ ਨਾ, ਉਹ ਬੜੀ ਲੰਘਾਉਣੀ ਔਖੀ, ਉਹ ਇੱਕ ਘੜੀ ਲੰਘਾਉਣੀ ਵੀ ਔਖੀ ਹੁੰਦੀ ਹੈ। ਮਨੁੱਖ ਰੋਂਦਾ, ਵਿਰਲਾਪ ਕਰਦਾ, ਦੁੱਖ ਝੱਲਣਾ ਬਹੁਤ ਔਖਾ ਹੈ। ਦੁੱਖ ਦੀ ਤਾਂ ਇੱਕ ਘੜੀ ਵੀ ਬਹੁਤ ਔਖੀ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਇਤਿਹਾਸ, ਗੁਰੂ ਕੇ ਸਿੱਖਾਂ ਦਾ ਇਤਿਹਾਸ ਪੁਰਾਤਨ ਆਪਾਂ ਪੜ੍ਹ ਲਈਏ, ਮੌਜੂਦਾ ਪੜ੍ਹ ਲਈਏ। ਹੁਣ ਸਰੀਰਕ ਤੌਰ ਤੇ ਤਾਂ ਬੜੀਆਂ ਸਾਧ ਸੰਗਤ ਜੀ ਔਕੜਾਂ, ਬੜੇ ਕਠਿਨ ਤਸੀਹੇ ਦੁੱਖ ਆਏ ਨੇ, ਪਰ ਉਹ ਆਪਣੇ ਪਿਆਰੇ ਨੂੰ ਵਾਹਿਗੁਰੂ ਅਕਾਲ ਪੁਰਖ ਔਖ ਦੀ ਘੜੀ ਦੇਖਣ ਨਹੀਂ ਦਿੰਦਾ।
ਜਿਵੇਂ ਆਪ ਜੀ ਦੇ ਪਾਵਨ ਬਚਨ ਨੇ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਹੈ ਰਾਮ ਰਾਜੇ। ਹਰਨਾਕਸ ਦੁਸ਼ਟ ਮਾਰਿਆ, ਪ੍ਰਹਲਾਦ ਤਰਾਇਆ। ਭਗਤ ਸੰਤ ਪ੍ਰਹਲਾਦ ਜੀ ਦਾ ਜੀਵਨ ਪੜ੍ਹ ਲਈਏ, ਕਿੰਨੇ ਦੁੱਖ ਦੇਣਾ ਕੀਤੇ ਨੇ ਹਰਨਾਕਸ਼ ਨੇ, ਸਰੀਰਕ ਤੌਰ ਤੇ ਕਿੰਨੇ ਤਸੀਹੇ, ਛੋਟੀ ਜਿਹੀ ਉਮਰ ਵਿੱਚ, ਛੋਟੇ ਬਾਲਪਣ ਵਿੱਚ ਕੋਠੇ ਦੇ ਵਿੱਚ ਤਾੜ ਦੇਣਾ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਤੱਤੇ ਥੰਮ੍ਹਾਂ ਦੇ ਨਾਲ ਲਾਉਣਾ, ਅੱਗ ਦੇ ਵਿੱਚ ਬਿਠਾਉਣਾ, ਇਹ ਸਾਰੇ ਤਸੀਹੇ ਆ ਨਾ, ਔਖ ਦੇ ਆ, ਦੁੱਖ ਦੇ ਦੁੱਖ ਹੀ ਦਿੰਦਾ ਸੀ। ਸੋ ਉਹ ਵਾਹਿਗੁਰੂ ਪਰਮੇਸ਼ਰ ਆਪ ਰੱਖਿਆ ਕਰਦਾ ਆ। ਭਗਤਾਂ ਦਾ ਜੀਵਨ ਪੜ੍ਹ ਕੇ ਵੇਖੀਏ, ਭਗਤ ਕਬੀਰ ਸਾਹਿਬ ਜੀ ਦਾ ਪੜ੍ਹ ਲਈਏ, ਭਗਤ ਨਾਮਦੇਵ ਜੀ ਦਾ ਜੀਵਨ ਪੜ੍ਹ ਲਈਏ, ਬੜੇ ਬੜੇ ਜਿਹੜੇ ਸੰਕਟ ਆਏ ਨੇ, ਪਰ ਉਹ ਵਾਹਿਗੁਰੂ ਅਕਾਲ ਪੁਰਖ ਆਪਣੇ ਪਿਆਰਿਆਂ ਨੂੰ ਔਖ ਦੀ ਘੜੀ ਮਹਿਸੂਸ ਨਹੀਂ ਹੋਣ ਦਿੱਤੀ, ਉਹਨੇ ਦੇਖਣ ਨਹੀਂ ਦਿੱਤੀ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਉਹ ਵਾਹਿਗੁਰੂ ਪਰਮੇਸ਼ਰ ਆਪਣਾ ਬਿਰਦ ਜਾਣ ਕਰਕੇ, ਆਪਣਾ ਧਰਮ ਜਾਣ ਕਰਕੇ ਕਹਿੰਦੇ ਉਹ ਗੁਰੂ ਕੇ ਪਿਆਰਿਆਂ ਨੂੰ, ਗੁਰਮੁਖਾਂ ਨੂੰ ਔਖ ਦੀ ਘੜੀ ਦੇਖਣ ਨਹੀਂ ਦਿੰਦਾ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਆਪਣਾ ਬਿਰਦ ਵਾਹਿਗੁਰੂ ਅਕਾਲ ਪੁਰਖ ਜਾਣ ਕਰਕੇ ਆਪ ਉਹਨਾਂ ਦੀ ਰੱਖਿਆ ਕਰਦਾ ਹੈ, ਆਪ ਉਹਨਾਂ ਦੀ ਸੰਭਾਲ ਕਰਦਾ ਹੈ। ਰੱਬ ਦਾ ਇਹ ਧਰਮ ਹੈ, ਪਰਮੇਸ਼ਰ ਦਾ ਇੱਕ ਧਰਮ ਹੈ, ਉਹ ਆਪਣੇ ਪਿਆਰਿਆਂ ਦੀ ਆਪ ਰੱਖਿਆ ਕਰਦਾ ਹੈ। ਸੋ ਸਮੇਂ-ਸਮੇਂ ਅਨੁਸਾਰ ਭਗਤ ਸੰਸਾਰ ਦੇ ਵਿੱਚ ਭਗਤੀ ਕਰਨ ਵਾਲੇ, ਸੋ ਉਹਨਾਂ ਤੇ ਜਦੋਂ ਵੀ ਸੰਕਟ ਆਉਂਦਾ, ਉਹ ਅਰਦਾਸ ਕਰਦੇ, ਬੇਨਤੀਆਂ ਕਰਦੇ। ਇਹ ਵੀ ਸ਼ਬਦ ਬੇਨਤੀ ਦਾ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਉਚਾਰਨ ਕਰ ਰਹੇ ਨੇ। ਫਿਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਉਹਨਾਂ ਦੀ ਆਪ ਰੱਖਿਆ ਕਰਦਾ ਸੀ। ਔਖੀ ਘੜੀ ਨਾ ਦੇਖਣ ਦੇਈ, ਇੱਕ ਔਖ ਦੀ ਘੜੀ ਇੱਕ ਉਹ ਵੀ ਕਹਿੰਦੇ ਉਹਨਾਂ ਨੂੰ, ਆਪਣੇ ਪਿਆਰਿਆਂ ਨੂੰ ਦੇਖਣ ਨਹੀਂ ਦਿੰਦਾ। ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ ਜਾਣ ਕਰਕੇ, ਆਪਣਾ ਧਰਮ ਜਾਣ ਕਰਕੇ ਆਪ ਰੱਖਿਆ ਕਰਦਾ ਹੈ ਜੀ। ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਕਹਿੰਦੇ ਆਪਣਾ ਕਿਰਪਾ ਰੂਪੀ ਹੱਥ ਦੇ ਕਰਕੇ ਆਪਣਿਆਂ ਨੂੰ, ਉਹਨਾਂ ਤੇ ਇੰਨੇ ਤਸੀਹੇ ਕਿਉਂ ਆਏ, ਇੰਨੇ ਸੰਕਟ ਕਿਉਂ ਆਏ? ਕਿਉਂਕਿ ਉਹ ਰੱਬ ਦੇ ਸੀ ਪਿਆਰੇ, ਆਪਣਿਆਂ ਨੂੰ ਉਹਨਾਂ ਨੇ ਜਾਣ ਲਿਆ ਸੀ, ਪਰਮੇਸ਼ਰ ਦੀ ਟੇਕ ਸੀ ਉਹਨਾਂ ਦੀ। ਹਰਨਾਕਸ਼ ਹੁਣ ਪ੍ਰਹਲਾਦ ਜੀ ਨੇ ਉਹੀ ਕਹਿੰਦਾ ਸੀ ਕਿ ਤੂੰ ਮੇਰਾ ਨਾਮ ਜਪ, ਤੇ ਪ੍ਰਹਲਾਦ ਜੀ ਸੰਤ ਜੀ ਕਹਿੰਦੇ ਸੀ, ਨਹੀਂ, ਮੈਂ ਤੇਰਾ ਨਾਮ ਨਹੀਂ ਜਪਣਾ, ਮੈਂ ਪਰਮੇਸ਼ਰ ਦਾ ਨਾਮ ਜਪਾਂਗਾ। ਹਰਨਾਕਸ਼ ਕਹਿੰਦਾ ਸੀ, ਜਲੇ ਹਰੀ ਥਲੇ ਹਰੀ, ਸਾਰੇ ਲੋਕ ਉਸ ਸਮੇਂ ਦਾ ਇਹ ਰਾਜਾ ਹੀ ਸੀ ਤੇ ਬਹੁਤ ਦੁਨੀਆ ਸੀ ਇਹਦਾ ਨਾਮ ਜਪਣ ਲੱਗ ਪਈ ਸੀ। ਪਰ ਜਿਹੜੇ ਪ੍ਰਹਲਾਦ ਦੀ ਸੰਗਤ ਕਰਦੇ ਸੀ, ਨਾ ਪ੍ਰਹਲਾਦ ਜੀ ਨੇ ਇਹਦਾ ਨਾਮ ਜਪਿਆ ਹਰਨਾਕਸ਼ ਦਾ, ਤੇ ਨਾ ਜਿਹੜੇ ਪ੍ਰਹਲਾਦ ਦੀ ਸੰਗਤ ਕਰਦੇ ਸੀ ਉਹਨਾਂ ਨੇ ਵੀ ਨਹੀਂ ਜਪਿਆ। ਇਸੇ ਕਰਕੇ ਹੀ ਕ੍ਰੋਧ ਵਿੱਚ ਆ ਕਰਕੇ ਤਸੀਹੇ ਦੇਣਾ ਕਰਦਾ ਸੀ, ਮਾਰਨਾ ਚਾਹੁੰਦਾ ਸੀ ਪ੍ਰਹਲਾਦ ਜੀ ਨੂੰ। ਜਦੋਂ ਖੜਗ ਲੈ ਕੇ, ਤਲਵਾਰ ਲੈ ਕਰਕੇ ਸਾਰੇ ਚਾਰੇ ਕੋਈ ਵੀ ਨਾ ਇਹਦਾ ਚੱਲਿਆ, ਤਾਂ ਫਿਰ ਅਖੀਰ ਤੇ ਜਾ ਕਰਕੇ ਇਹਨੇ ਇਹੀ ਕਿਹਾ ਸੀਗਾ ਕਿ ਮੈਂ ਤੇਰਾ ਦੇਖਦਾ ਰੱਬ ਕਿੱਥੇ ਹੈ, ਤੈਨੂੰ ਕਿਵੇਂ ਬਚਾਉਂਦਾ ਹੈ। ਫਿਰ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਆਪ ਨਰਸਿੰਘ ਦਾ ਰੂਪ ਧਾਰ ਕਰਕੇ ਆਇਆ ਸੀ ਰੱਖਿਆ ਵਾਸਤੇ, ਆਪਣਾ ਬਿਰਦ ਸੰਭਾਲੇ। ਸੋ ਅੱਗਾ ਸ਼ੇਰ ਦਾ ਸੀ, ਪਿੱਛਾ ਜਾਨਵਰਾਂ ਵਾਲਾ ਸੀ। ਐਸਾ ਭਿਆਨਕ ਸਰੂਪ ਧਾਰਿਆ ਜਿੱਥੇ ਜਿਹੜੇ ਲੋਕ ਤਮਾਸ਼ਬੀਨ ਇਕੱਠੇ ਹੋਏ ਸੀ, ਉਹ ਵੀ ਡਰਦੇ ਉੱਥੋਂ ਭੱਜ ਗਏ ਸੀ। ਸੋ ਰਹੋ ਵਿਚਾਰ, ਹਾਥ ਦੇ ਰਾਖੇ ਆਪਣੇ ਕੋ, ਜਿਹੜੇ ਉਹਦੇ ਬਣ ਗਏ ਨੇ। ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਪਾਲੇ, ਉਹਨਾਂ ਦੀ ਤਾਂ ਸਵਾਸਾਂ ਸਵਾਸਾਂ ਦੇ ਨਾਲ ਉਹ ਵਾਹਿਗੁਰੂ ਪਰਮੇਸ਼ਰ ਆਪ ਉਹਨਾਂ ਦੀ ਰੱਖਿਆ ਕਰਦਾ ਹੈ। ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ, ਸਵਾਸਾਂ ਦੇ ਨਾਲ, ਹਰ ਇੱਕ ਸਵਾਸ ਦੇ ਨਾਲ ਆਪ ਵਾਹਿਗੁਰੂ ਉਹਨਾਂ ਦੀ ਪ੍ਰਤਪਾਲਨਾ ਕਰਦਾ ਹੈ। ਭਗਤ ਸਧਨੇ ਜੀ ਦਾ ਜੀਵਨ ਪੜ੍ਹ ਲਈਏ ਸਾਧ ਸੰਗਤ ਜੀ। ਇੱਕ ਸ਼ਬਦ ਹੀ ਆ ਨਾ ਭਗਤ ਸਧਨੇ ਜੀ ਦਾ, ਪਾਵਨ ਬਾਣੀ ਦੇ ਵਿੱਚ ਅਕਾਲ ਪੁਰਖ ਅੱਗੇ ਉਹ ਵੀ ਬੇਨਤੀ ਕੀਤੀ ਹੈ, ਅਰਦਾਸ ਹੀ ਕੀਤੀ ਉਸ ਸ਼ਬਦ ਦੁਆਰਾ ਸਧਨਾ ਜੀ ਨੇ ਵੀ। ਜਦੋਂ ਕੰਧ ਦੇ ਵਿੱਚ ਚੁਣਨਾ ਕੀਤਾ ਸੀ, ਜਦੋਂ ਕੰਧ ਕਹਿੰਦੇ ਗਲੇ ਤੱਕ ਆਈ, ਸਵਾਸ ਵੀ ਬੰਦ ਹੋ ਰਿਹਾ ਸੀ, ਉਸ ਸਮੇਂ ਅਕਾਲ ਪੁਰਖ ਨੇ ਕਿਰਪਾ ਕੀਤੀ ਸੀ, ਸਾਸ ਸਾਸ ਪ੍ਰਤਪਾਲੇ। ਉਹ ਕੰਧ ਫਟੀ ਸੀ, ਵਿਰੋਧੀਆਂ ਦੇ ਵੱਜੀ ਸੀ, ਜਿਹੜੇ ਵਿਰੋਧੀ ਉਹਨੂੰ ਕੰਧ ਵਿੱਚ ਚੁਣ ਰਹੇ ਸਨ, ਫੱਟੜ ਹੋਏ, ਕੋਈ ਮਰੇ, ਐਸੀ ਹਾਲਤ ਹੋਈ ਸੀ, ਉਹ ਕੰਧ ਫਟ ਗਈ ਸੀ। ਆਪ ਉਹਨਾਂ ਦੀ ਰੱਖਿਆ ਕਰਦਾ ਸਧਨਾ ਜੀ ਦੀ। ਜਦੋਂ ਸਧਨਾ ਜੀ ਨੇ ਬੇਨਤੀ ਕੀਤੀ, ਮੈਂ ਨਾਹੀ ਕਿਛ ਹਉ ਨਹੀਂ, ਕਿਛ ਆਹੇ ਨਾ ਮੋਰਾ, ਔਸਰ ਲੱਜਾ ਰਾਖ ਲਿਓ ਸਧਨਾ ਜਨ ਤੋਰਾ। ਮੈਂ ਤੇਰਾ ਜਨ ਆਂ, ਮੈਂ ਤੇਰਾ ਸੇਵਕ ਹਾਂ, ਕਿਰਪਾ ਕਰੋ ਮਹਾਰਾਜ ਜੀ, ਹੁਣ ਤਾਂ ਸਵਾਸ ਵੀ ਨਹੀਂ ਆਉਂਦੇ, ਸਵਾਸ ਬੰਦ ਹੋ ਰਹੇ ਆ। ਉਸ ਸਮੇਂ ਉਹ ਕੰਧ ਫਟੀ ਸੀ, ਭਗਵਾਨ ਨੇ, ਅਕਾਲ ਪੁਰਖ ਪਰਮੇਸ਼ਰ ਨੇ ਆਪ ਆਪਣੇ ਪਿਆਰੇ ਦੀ ਹੱਥ ਦੇ ਕਰਕੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ, ਸਵਾਸਾਂ ਸਵਾਸਾਂ ਦੇ ਨਾਲ ਕਹਿੰਦੇ ਉਹਨਾਂ ਨੂੰ ਪਾਲਦਾ ਹੈ ਜੀ, ਉਹਨਾਂ ਦੀ ਰੱਖਿਆ ਕਰਦਾ ਹੈ ਜੀ।
ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਪ੍ਰਭੂ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਸਾਡਾ ਕਿਹੜਾ ਚਿੱਤ ਹੈ, ਲੱਗਿਆ ਹੋਇਆ ਹੈ। ਪਰਮੇਸ਼ਰ ਦੇ ਪਿਆਰਿਆਂ ਦਾ ਜਿਹੜਾ ਚਿੱਤ ਆ, ਪਰਮੇਸ਼ਰ ਦੇ ਨਾਲ ਜੁੜਿਆ ਹੁੰਦਾ ਹੈ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਪ੍ਰਭੂ ਪਰਮੇਸ਼ਰ ਦੇ ਨਾਲ ਸਾਡਾ ਚਿੱਤ ਲੱਗ ਰਿਹਾ ਹੈ ਜੀ। ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਕਹਿੰਦੇ ਉਹ ਐਸਾ ਸਾਡਾ ਮਿੱਤਰ, ਲੋਕ ਤੇ ਪਰਲੋਕ ਦਾ ਮਿੱਤਰ ਆ। ਉਹ ਇਸ ਲੋਕ ਵਿੱਚ ਵੀ ਸਾਡੀ ਸਹਾਇਤਾ ਕਰਦਾ ਹੈ, ਉਹ ਪਰਲੋਕ ਵਿੱਚ ਵੀ ਸਾਡੀ ਸਹਾਇਤਾ ਕਰਦਾ। ਆਦ ਅੰਤ, ਸੋ ਆਦ ਵਿੱਚ ਮਾਤਾ ਦੇ ਪੇਟ ਵਿੱਚ ਵੀ ਜਿਹੜਾ ਰੱਖਿਆ ਕਰਨ ਵਾਲਾ ਹੈ, ਅੰਤ ਵੇਲੇ ਜਦੋਂ ਪੰਜ ਭੂਤਕ ਸਰੀਰ ਛੱਡਦਾ ਹੈ ਕੋਈ ਰੱਬ ਦਾ ਪਿਆਰਾ, ਉਦੋਂ ਵੀ ਉਹ ਰੱਖਿਆ ਕਰਦਾ ਹੈ। ਅੰਤ ਵੇਲੇ ਵੀ ਰੱਖਿਆ ਕਰਨ ਵਾਲਾ ਉਹ, ਆਦ ਵੇਲੇ ਵੀ ਰੱਖਿਆ ਕਰਨ ਵਾਲਾ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਸਾਡਾ ਸਦਾ ਹੀ ਸਹਾਈ ਹੈ। ਆਦ ਅੰਤ ਪ੍ਰਭ ਸਦਾ ਸਹਾਈ। ਆਦ ਅੰਤ ਵੇਲੇ ਸਾਡੀ ਰੱਖਿਆ ਕਰਨ ਵਾਲਾ ਪ੍ਰਭੂ ਸਰੂਪ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਸਦਾ ਸਹਾਈ, ਸਾਡੇ ਸਦਾ ਹੀ ਸਹਾਈ ਹਨ। ਰੱਬ ਦੇ ਪਿਆਰੇ ਜਿੱਥੇ ਵੀ ਉਹਨੂੰ ਯਾਦ ਕਰਦੇ ਆ, ਜਦੋਂ ਵੀ ਉਹਨੂੰ ਯਾਦ ਕਰਦੇ ਆ, ਪਰਮੇਸ਼ਰ ਉਹਨਾਂ ਦਾ ਸਹਾਇਕ ਹੁੰਦਾ, ਉਹਨਾਂ ਦੀ ਸਹਾਇਤਾ ਕਰਦਾ ਹੈ। ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਪਾਵਨ ਬਚਨ ਨੇ, ਜਿੱਥੇ ਹਰ ਅਰਾਧੀਐ, ਤਿੱਥੇ ਹਰ ਮਿੱਤ ਸਹਾਈ, ਗੁਰ ਕਿਰਪਾ ਤੇ ਹਰ ਮਨ ਵਸੇ, ਹੋਰਤ ਬਿਧ ਲਿਆ ਨਾ ਜਾਈ। ਆਦ ਅੰਤ ਪ੍ਰਭ ਸਦਾ ਸਹਾਈ। ਅੰਤ ਵੇਲੇ ਸਾਧ ਸੰਗਤ ਜੀ ਕੋਈ ਸਹਾਇਤਾ ਕਰਨ ਵਾਲਾ ਹੈ? ਕੋਈ ਵੀ ਨਹੀਂ ਜੀਵ ਦੀ ਸਹਾਇਤਾ ਕਰਨ ਵਾਲਾ। ਉਹ ਵਾਹਿਗੁਰੂ ਪਰਮੇਸ਼ਰ ਹੈ, ਜੇ ਕਿਤੇ ਸਹਾਇਤਾ ਕਰ ਦੇਵੇ ਤੇ ਫਿਰ ਟੇਢੀਆਂ ਜੂਨਾਂ ਵਿੱਚ, ਮਾੜੀਆਂ ਜੂਨਾਂ ਵਿੱਚ, ਭੈੜੀਆਂ ਜੂਨਾਂ ਵਿੱਚ, ਨਰਕ ਜੂਨੀਆਂ ਵਿੱਚ ਨਹੀਂ ਪੈਣਾ ਪੈਂਦਾ। ਆਦ ਅੰਤ ਪ੍ਰਭ ਸਦਾ ਸਹਾਈ, ਉਹ ਪ੍ਰਭੂ ਵਾਹਿਗੁਰੂ ਅਕਾਲ ਪੁਰਖ ਸਾਡਾ ਸਦਾ ਹੀ ਸਹਾਇਤਾ ਕਰਦਾ ਹੈ, ਸਦਾ ਹੀ ਸਾਡਾ ਸਹਾਈ ਹੈ। ਧੰਨ ਹਮਾਰਾ ਮੀਤ, ਉਹ ਧੰਨਤਾ ਦੇ ਯੋਗ ਵਾਹਿਗੁਰੂ ਅਕਾਲ ਪੁਰਖ ਸਾਡਾ ਮਿੱਤਰ ਐਸਾ ਆਦ ਅੰਤ ਵੇਲੇ ਸਾਡੀ ਸਹਾਇਤਾ ਕਰਦਾ ਹੈ ਜੀ। ਰਹਾਉ। ਰਹਾਉ ਵਾਲੀਆਂ ਪੰਕਤੀਆਂ ਦੁਆਰਾ ਸਾਹਿਬ ਜੀ ਕਿਰਪਾ ਕਰਦੇ ਹਨ, ਬਖਸ਼ਿਸ਼ ਕਰਦੇ ਹਨ। ਮਨ ਬਿਲਾਸ ਭੈ ਸਾਹਿਬ ਕੇ, ਅਚਰਜ ਦੇਖ ਬਡਾਈ। ਰੱਬ ਦੇ ਪਿਆਰਿਆਂ ਦੇ ਅੰਦਰ ਕਹਿੰਦੇ ਖੇੜਾ ਪੈਦਾ ਹੁੰਦਾ, ਵਿਗਾਸ ਪੈਦਾ ਹੁੰਦਾ, ਬਿਲਾਸ ਪੈਦਾ ਹੁੰਦਾ ਹੈ। ਮਨ ਬਿਲਾਸ ਭੈ ਸਾਹਿਬ ਕੇ, ਅਚਰਜ ਦੇਖ ਬਡਾਈ। ਉਹ ਵਾਹਿਗੁਰੂ ਅਕਾਲ ਪੁਰਖ ਦੀ ਅਚਰਜ ਵਡਿਆਈ ਨੂੰ ਵੇਖ ਕਰਕੇ ਜਿਵੇਂ ਭਗਤ ਪ੍ਰਹਲਾਦ ਜੀ ਜਦੋਂ ਨਰਸਿੰਘ ਦਾ ਰੂਪ ਧਾਰ ਕਰਕੇ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਪ੍ਰਗਟ ਹੋਏ ਆਪਣੇ ਪਿਆਰੇ ਦੀ ਰੱਖਿਆ ਕਰਨ ਵਾਸਤੇ, ਉਦੋਂ ਸਾਰੇ ਹੀ ਭੱਜ ਗਏ ਸੀ। ਇੱਥੋਂ ਤੱਕ ਕਿ ਜਿਹੜੇ ਦੇਵਤੇ ਸੀ ਉਹ ਵੀ ਜਾ ਕਰਕੇ ਲਕਸ਼ਮੀ ਦੇ ਅੱਗੇ ਜਾ ਕੇ ਪੁਕਾਰ ਕਰਦੇ ਆ, ਦੇਵ ਕੁਲੀ ਲਖਮੀ ਕੋ ਕਰੈ ਜੈਕਾਰ, ਮਾਤਾ ਲਖਮੀ ਨਰਸਿੰਘ ਕਾ ਰੂਪ ਨਿਵਾਰ। ਭਗਵਾਨ ਦੇ ਘਰ ਵਾਲੀ ਲਕਸ਼ਮੀ ਮੰਨੀ ਹੈ ਤੇ ਲਕਸ਼ਮੀ ਅੱਗੇ ਜਾ ਕਰਕੇ ਬੇਨਤੀ ਕਰਦੇ ਆ, ਇਹ ਜਿਹੜਾ ਸਰੂਪ ਬਣਾਇਆ ਹੈ, ਕਹਿੰਦੇ ਇਹਨੂੰ ਨਿਵਰਤ ਕਰੋ। ਲਕਸ਼ਮੀ ਉਹਦਾ ਜਵਾਬ ਦੇ ਗਈ ਸੀ। ਪਰ ਮਨ ਬਿਲਾਸ ਪੈ ਸਾਹਿਬ ਕੇ ਅਚਰਜ ਦੇਖ ਵਡਾਈ, ਉਹਦੀ ਅਚਰਜ ਕੌਤਕਾਂ ਨੂੰ ਵੇਖ ਕਰਕੇ ਰੱਬ ਦੇ ਪਿਆਰਿਆਂ ਦੇ ਅੰਦਰ ਵਿਗਾਸ ਪੈਦਾ ਹੋਇਆ। ਭਗਤ ਪ੍ਰਹਲਾਦ ਜੀ ਸੰਤ ਜੀ ਦੇ ਅੰਦਰ ਵਿਗਾਸ ਪੈਦਾ ਹੋਇਆ, ਆ ਕਰਕੇ ਭਗਵਾਨ ਦੇ ਚਰਨਾਂ ਨੂੰ ਹੱਥ ਲਾਇਆ ਸੀ, ਚਰਨਾਂ ਤੇ ਮੱਥਾ ਟੇਕਿਆ ਸੀ ਕਿ ਮੇਰੀ ਰੱਖਿਆ ਕਰਨ ਵਾਸਤੇ ਆਇਆ, ਡਰ ਨਹੀਂ ਲੱਗਿਆ। ਨਹੀਂ ਤਾਂ ਸਾਰੇ ਲੋਕੀ ਉੱਥੋਂ ਭੱਜ ਗਏ ਸੀ ਡਰਦੇ। ਐਸੇ ਭਿਆਨਕ ਸਰੂਪ ਨੂੰ ਵੇਖ ਕਰਕੇ ਮਨ ਬਿਲਾਸ ਪੈ ਸਾਹਿਬ ਕੇ, ਉਹ ਸਾਹਿਬ ਮਾਲਕ ਵਾਹਿਗੁਰੂ ਪਰਮੇਸ਼ਰ ਦੇ ਅਚਰਜ ਕੌਤਕਾਂ ਨੂੰ ਵੇਖ ਕਰਕੇ ਮਨ ਦੇ ਵਿੱਚ ਬਿਲਾਸ ਪੈਦਾ ਹੁੰਦਾ ਹੈ। ਅਚਰਜ ਦੇਖ ਵਡਾਈ, ਐਸੀ ਉਹਦੇ ਵਾਹਿਗੁਰੂ ਅਕਾਲ ਪੁਰਖ ਦੀ ਅਚਰਜ ਵਡਿਆਈ, ਆਪਣੇ ਭਗਤਾਂ ਦੀ ਉਹ ਰੱਖਿਆ ਕਰਦਾ ਹੈ। ਸਭ ਜੀ ਤੇਰੇ ਦਿਆਲਾ, ਆਪਣੇ ਭਗਤ ਕਰੇ ਪ੍ਰਤਪਾਲਾ। ਮਨ ਬਿਲਾਸ ਪੈ ਸਾਹਿਬ ਕੇ ਅਚਰਜ ਦੇਖ ਵਡਾਈ, ਉਹਦੀ ਅਚਰਜ ਕੌਤਕਾਂ ਨੂੰ ਵੇਖ ਕਰਕੇ, ਵਡਿਆਈ ਨੂੰ ਦੇਖ ਕਰਕੇ ਸਾਹਿਬ ਜੀ ਦੇ ਮਨ ਵਿੱਚ ਕਹਿੰਦੇ ਬਿਲਾਸ ਪੈਦਾ ਹੁੰਦਾ ਹੈ ਜੀ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਸ਼ਬਦ ਦੀਆਂ ਆਖਰਲੀਆਂ ਪੰਕਤੀਆਂ ਦੁਆਰਾ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਕਿਰਪਾ ਕਰਦੇ ਨੇ, ਹਰ ਸਿਮਰ ਸਿਮਰ, ਭਾਈ ਹਰੀ ਦਾ ਸਿਮਰਨ ਕਰਨਾ ਕਰੋ। ਹਰ ਸਿਮਰ ਸਿਮਰ ਆਨੰਦ, ਕਹਿੰਦੇ ਤੁਹਾਡੇ ਅੰਦਰ ਆਨੰਦ ਪੈਦਾ ਹੋਵੇਗਾ, ਖੇੜਾ ਪੈਦਾ ਹੋਵੇਗਾ, ਖੁਸ਼ੀ ਪੈਦਾ ਹੋਵੇਗੀ ਜਦੋਂ ਸਿਮਰਨ ਕਰੋਗੇ। ਹਰ ਸਿਮਰ ਸਿਮਰ, ਇਹ ਸਿਮਰ ਦੀ ਸ਼ਕਤੀ ਹੈ। ਸੋ ਇਹ ਸਿਮਰਨ ਦੀ ਮਹਿਮਾ ਹੈ। ਹਰ ਸਿਮਰ ਸਿਮਰ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰੋ ਜਾਸ ਬਿਸੰਭਰ ਏਕੈ, ਨਾਮ ਜਪਤ ਗਣਤ ਅਨੇਕੈ। ਵੇਦ ਪੁਰਾਨ ਸਿਮਰ ਸੁਧਾਕਰ, ਕੀਨੇ RAM ਨਾਮ ਇੱਕ ਆਖਰ। ਕਿਨ ਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਸਿਮਰ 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 ਸੁਖ ਪਾਵੋ। ਇਹ ਲੋਕ ਪਰਲੋਕ ਸੰਗ ਸਹਾਈ। ਲੋਕ ਤੇ ਪਰਲੋਕ ਦੇ ਵਿੱਚ ਹੀ ਸਾਡੀ ਸਹਾਇਤਾ ਕਰਨ ਵਾਲਾ ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਨਾਮ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਉਹ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਆਪਣੇ ਪਿਆਰਿਆਂ ਦੀ ਪੂਰਨ ਪੱਤ ਆਬਰੂ ਰੱਖਦਾ, ਜਿਵੇਂ ਪ੍ਰਹਲਾਦ ਜੀ ਦੀ ਰੱਖਣਾ ਕੀਤੀ, ਰੱਖਿਆ ਕੀਤੀ।
ਆਪਣੇ ਭਗਤਾਂ ਦੀ ਰੱਖਿਆ ਕਰਨਾ ਕੀਤੀ। ਉਹ ਆਪ ਪਤ ਆਬਰੂ ਰੱਖਣਾ ਕਰਦਾ, ਪੈਜ ਰੱਖਦਾ ਆਪਣੇ ਪਿਆਰਿਆਂ ਦੀ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਉਹ ਸਿਮਰਨ ਕਰਨ ਵਾਲੇ ਪਰਮੇਸ਼ਰ ਦੇ ਪਿਆਰੇ, ਉਹਨਾਂ ਦੇ ਅੰਦਰ ਸਦਾ ਹੀ ਵਿਗਾਸ, ਉਹਨਾਂ ਦੇ ਅੰਦਰ ਸਦਾ ਹੀ ਆਨੰਦ ਹੈ। ਉਹ ਵਾਹਿਗੁਰੂ ਪਰਮੇਸ਼ਰ ਆਪ ਉਹਨਾਂ ਦੀ ਪੈਜ ਇੱਜ਼ਤ ਰੱਖਦਾ ਹੈ, ਪੂਰੀ ਪੈਜ ਰੱਖਦਾ ਹੈ। ਸੋ ਇਹ ਗਰੀਬ ਨਿਵਾਜ ਸੱਚੇ ਪਾਤਸ਼ਾਹ ਸਾਹਿਬ ਜੀ ਨੇ ਅੱਜ ਦਾ ਪਾਵਨ ਸ਼ਬਦ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਅੱਖਰੀ ਵਿਚਾਰ ਕਰਦਿਆਂ ਮਹਾਰਾਜ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਸੁਭਾਵਿਕ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ ਹਨ। ਅਣਜਾਣ ਬੱਚੇ ਸਮਝ ਕਰਕੇ ਮਾਫ ਕਰਨੀਆਂ ਜੀ। ਆਪ ਜੀ ਦਾ ਦੱਸਿਆ ਉਪਦੇਸ਼ ਹਿਰਦੇ ਤੇ ਵਸਾ ਕਰਕੇ ਕਿਰਤਾਰਥ ਕਰਨਾ, ਸ਼ਬਦ ਦੀਆਂ ਆਖਰਲੀਆਂ ਪੰਕਤੀਆਂ ਦਾ ਪਾਠ ਸਾਂਝਾ ਕਰਕੇ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰਨਾ ਕਰੀਏ ਜੀ। ਮਨ ਬਿਲਾਸ ਭਇ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੇਖੇ ਕਤਹਿ ਨਾ ਛੂਟੀਐ।